ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੀ ਆਹ ਇੱਕ ਚੀਜ਼ ਬਾਰੇ ਕਦੇ ਕਿਸੇ ਨੂੰ ਨਾ ਦੱਸੋ, ਕਿਉਂਕਿ ਜਿੰਨਾ ਇਸ ਬਾਰੇ ਆਪਾਂ ਕਿਸੇ ਨੂੰ ਦੱਸਾਂਗੇ ਓਨਾ ਹੀ ਇਹ ਸਾਨੂੰ ਨੁਕਸਾਨ ਪਹੁੰਚਾਵੇਗੀ, ਸਾਡੇ ਦੁੱਖ ਦਾ ਕਾਰਨ ਬਣੇਗੀ, ਸਾਡੀ ਚਿੰਤਾ ਦਾ ਕਾਰਨ ਬਣੇਗੀ। ਪਰ ਜਿੰਨਾ ਹੀ ਇਸ ਨੂੰ ਲੁਕੋ ਕੇ ਰੱਖਾਂਗੇ ਓਨਾ ਹੀ ਇਹ ਸਾਡੀ ਤਾਕਤ ਬਣੇਗੀ, ਓਨਾ ਹੀ ਅਸੀਂ ਸੁਖੀ ਰਹਿ ਪਾਵਾਂਗੇ। ਤਾਂ ਫਿਰ ਉਹ ਕਿਹੜੀ ਚੀਜ਼ ਆ ਜੋ ਲੁਕੋ ਕੇ ਰੱਖਣ ਦੇ ਨਾਲ ਅਸੀਂ ਸੁਖੀ ਰਹਿ ਸਕਦੇ ਹਾਂ, ਪਰ ਜਦੋਂ ਉਹ ਚੀਜ਼ ਜੱਗ ਜ਼ਾਹਰ ਹੁੰਦੀ ਆ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ, ਨਿਰਾਸ਼ਾ ਆਉਂਦੀ ਹੈ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਮਝਾਂਗੇ, ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ ਆ। ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਨਾ, ਇਹ ਸਾਡੀ ਸਭ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਸਾਨੂੰ ਸਭ ਨੂੰ ਇਸ ਸਥਿਤੀ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਕੋਈ ਗੁਜ਼ਰ ਚੁੱਕੇ ਆ, ਕੋਈ ਗੁਜ਼ਰ ਰਹੇ ਆ, ਤੇ ਇਸ ਕਰਕੇ ਅਸੀਂ ਜਿੰਨਾ ਹੀ ਇਸ ਗੱਲ ਨੂੰ ਸਮਝਾਂਗੇ ਓਨੇ ਹੀ ਅਸੀਂ ਆਪਣੇ ਫੈਸਲੇ ਕਰਨ ਦੇ ਵਿੱਚ ਸੁਖੀ ਹੋਵਾਂਗੇ, ਓਨਾ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਪਾਵਾਂਗੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਭਾਵੇਂ ਕਿ ਆਪਾਂ ਮੰਨਦੇ ਹਾਂ ਕਿ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਡੇ ਵਿੱਚ ਬਹੁਤ ਸਾਰੇ ਗੁਣ, ਬਹੁਤ ਸਾਰੀ ਕਾਬਲੀਅਤ ਪਾਈ ਆ, ਭਾਵ ਕਿ ਅਸੀਂ ਗੁਣਾਂ ਦੇ ਨਾਲ, ਕਾਬਲੀਅਤ ਦੇ ਨਾਲ ਭਰਪੂਰ ਆ, ਪਰ ਨਾਲ ਹੀ ਨਾਲ ਇਹ ਵੀ ਸੱਚ ਆ ਕਿ ਸਾਡੇ ਗੁਣਾਂ ਦੇ ਨਾਲ, ਸਾਡੀ ਕਾਬਲੀਅਤ ਦੇ ਨਾਲ ਨਾਲ ਸਾਡੇ ਵਿੱਚ ਕੁਝ ਕਮਜ਼ੋਰੀਆਂ ਵੀ ਆ, ਸਾਡੇ ਵਿੱਚ ਕੁਝ ਕਮੀਆਂ ਵੀ ਆ, ਕਿਉਂਕਿ ਕੋਈ ਵੀ ਇਨਸਾਨ ਪੂਰਾ ਨਹੀਂ ਆ। ਹਰ ਇੱਕ ਇਨਸਾਨ ਦੀ ਕੋਈ ਨਾ ਕੋਈ ਕਮੀ, ਕਮਜ਼ੋਰੀ ਜ਼ਰੂਰ ਆ। ਕਿਸੇ ਦੀ ਕਮਜ਼ੋਰੀ ਆ ਪੈਸਾ, ਕਿਸੇ ਦੀ ਕਮਜ਼ੋਰੀ ਆ ਉਹਦਾ ਮਾਣ ਸਨਮਾਨ, ਕਿਸੇ ਦੀ ਕਮਜ਼ੋਰੀ ਆ ਉਹਦੇ ਬੱਚੇ। ਕਹਿਣ ਦਾ ਮਤਲਬ ਹੈ ਕਿ ਹਰ ਇੱਕ ਇਨਸਾਨ ਜਿਸ ਚੀਜ਼ ਨੂੰ ਵੀ ਜ਼ਿਆਦਾ ਪਿਆਰ ਕਰਦਾ ਹੈ, ਉਹੀ ਚੀਜ਼ ਉਸ ਦੀ ਕਮਜ਼ੋਰੀ ਆ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਸਾਡੀ ਕਮਜ਼ੋਰੀ ਦਾ ਦੂਸਰੇ ਲੋਕ ਬਹੁਤ ਫਾਇਦਾ ਚੁੱਕਦੇ ਨੇ ਅਤੇ ਉਹਨਾਂ ਲੋਕਾਂ ਦੇ ਵਿੱਚ ਬੇਗਾਨੇ ਘੱਟ ਤੇ ਸਾਡੇ ਆਪਣੇ ਜ਼ਿਆਦਾ ਹੁੰਦੇ ਨੇ, ਕਿਉਂਕਿ ਜਦੋਂ ਵੀ ਕਿਸੇ ਇਨਸਾਨ ਨੂੰ ਸਾਡੀ ਕਮਜ਼ੋਰੀ ਬਾਰੇ ਪਤਾ ਲੱਗਦਾ ਹੈ ਨਾ, ਤਾਂ ਉਹ ਉਹਦਾ ਪੂਰਾ ਫਾਇਦਾ ਚੁੱਕਦਾ ਹੈ। ਜਦੋਂ ਸਾਡੇ ਦੁਸ਼ਮਣ ਨੂੰ ਜਾਂ ਸਾਡੇ ਦੋਸਤ ਨੂੰ ਪਤਾ ਲੱਗਦਾ ਹੈ ਕਿ ਇਸ ਇਨਸਾਨ ਦੀ ਇਹ ਕਮਜ਼ੋਰੀ ਆ, ਫਿਰ ਉਹ ਸਮਝ ਜਾਂਦਾ ਹੈ ਕਿ ਇਹ ਇਸ ਦੀ ਕਮਜ਼ੋਰੀ ਆ ਤੇ ਇਹਨੇ ਇਸ ਨੂੰ ਛੱਡਣਾ ਨਹੀਂ ਆ, ਇਸ ਕਰਕੇ ਮੇਰੀ ਗੁਲਾਮੀ ਕਬੂਲ ਕਰ ਲਵੇਗਾ, ਇਹ ਮੇਰੀ ਗੁਲਾਮੀ ਨੂੰ ਸਵੀਕਾਰ ਕਰਕੇ ਮੇਰਾ ਗੁਲਾਮ ਬਣ ਕੇ ਰਵੇਗਾ। ਫਿਰ ਉਹ ਆਪਣੇ ਮਨ ਚਾਹੇ ਕੰਮ ਉਸ ਕੋਲੋਂ ਕਰਵਾ ਸਕਦਾ ਹੈ। ਇਸ ਦਾ ਨਤੀਜਾ ਕੀ ਨਿਕਲਦਾ ਹੈ? ਆਪਣੀ ਕਮਜ਼ੋਰੀ ਦੱਸ ਕੇ ਅਸੀਂ ਦੁਖੀ ਹੋਏ ਤੇ ਦੂਸਰਾ ਬੰਦਾ ਸੁਖੀ ਹੋਇਆ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਹੀ ਦੁੱਖ ਸਹੇੜ ਲਏ ਨੇ। ਜਦੋਂ ਅਸੀਂ ਆਪਣੇ ਆਲੇ ਦੁਆਲੇ ਸਭ ਨੂੰ ਆਪਣੀ ਕਮਜ਼ੋਰੀ ਦੱਸੀ, ਤੇ ਇਹ ਸਭ ਦਾ ਹਾਲ ਆ, ਇੱਕ ਦਾ ਨਹੀਂ। ਜਿਸ ਨੂੰ ਵੀ ਜਿਸ ਦੀ ਕਮਜ਼ੋਰੀ ਦਾ ਪਤਾ ਹੋਵੇ, ਉਹ ਉਸ ਦਾ ਪੂਰਾ ਫਾਇਦਾ ਚੁੱਕਦਾ ਹੈ। ਜਿਵੇਂ ਮੰਨ ਲਓ ਦਫ਼ਤਰ ਦੇ ਵਿੱਚ ਕੰਮ ਕਰਦੇ ਆ, ਜਿਸ ਬੌਸ ਨੂੰ ਪਤਾ ਲੱਗ ਜਾਵੇ ਨਾ ਕਿ ਇਹ ਹੁਣ ਨੌਕਰੀ ਛੱਡ ਨਹੀਂ ਸਕਦਾ, ਇਹਨੂੰ ਪੈਸੇ ਦੀ ਬਹੁਤ ਜ਼ਰੂਰਤ ਆ, ਪੈਸਾ ਇਸ ਦੀ ਕਮਜ਼ੋਰੀ ਆ, ਇਹਨੂੰ ਇੱਥੇ ਹੀ ਕੰਮ ਕਰਨਾ ਪੈਣਾ ਹੈ, ਇਹ ਹੋਰ ਕਿਤੇ ਕੰਮ ਨਹੀਂ ਲੱਭ ਸਕਦਾ, ਤਾਂ ਫਿਰ ਉਹ ਵੀ ਉਸ ਦਾ ਫਾਇਦਾ ਚੁੱਕਦਾ ਹੈ, ਕਿਉਂਕਿ ਉਹਨੂੰ ਪਤਾ ਹੈ ਇਹਨੇ ਛੱਡ ਕੇ ਤਾਂ ਜਾਣਾ ਨਹੀਂ। ਤਾਂ ਫਿਰ ਉਹ ਇਨਸਾਨ ਵੀ ਉਹ ਫਿਰ ਦੇਖਦਾ ਨਹੀਂ ਕੰਮ ਸਹੀ ਹੈ ਜਾਂ ਗਲਤ ਆ, ਉਹਨੂੰ ਆਪਣੇ ਬੌਸ, ਆਪਣੇ ਮਾਲਕ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਪੈਂਦੀ ਆ। ਉਹ ਇਹ ਕੰਮ ਛੱਡ ਨਹੀਂ ਸਕਦਾ ਕਿ ਕੰਮ ਇਹ ਨੌਕਰੀ ਉਸਦੀ ਮਜਬੂਰੀ ਬਣ ਗਈ ਹੈ। ਉਸੇ ਹੀ ਤਰ੍ਹਾਂ ਕਈਆਂ ਦਾ ਮਾਣ ਸਨਮਾਨ, ਕਈਆਂ ਦੀ ਵਾਹ ਵਾਹ, ਇੱਜ਼ਤ ਉਹਨਾਂ ਦੀ ਕਮਜ਼ੋਰੀ ਹੁੰਦੀ ਆ। ਉਹ ਕਈ ਦੁੱਖ ਆਪਣੇ ਆਪ ਦੇ ਉੱਤੇ ਇਸ ਕਰਕੇ ਝੱਲ ਲੈਂਦੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਮੈਂ ਬੋਲਿਆ, ਕਿਸੇ ਨੂੰ ਇਹ ਗੱਲ ਦੱਸੀ, ਤਾਂ ਲੋਕਾਂ ਦੇ ਸਾਹਮਣੇ ਮੇਰੀ ਇੱਜ਼ਤ ਨਹੀਂ ਰਹਿਣੀ, ਲੋਕ ਮੇਰੇ ਬਾਰੇ ਕੀ ਸੋਚਣਗੇ, ਕਿਤੇ ਲੋਕ ਮੇਰੀ ਨਿੰਦਿਆ ਹੀ ਨਾ ਕਰਨ, ਮੇਰੀ ਬੁਰਾਈ ਹੀ ਨਾ ਕਰਨ। ਤਾਂ ਇਸੇ ਦੁੱਖ ਕਰਕੇ ਉਹ ਆਪਣੇ ਆਪ ਦੇ ਉੱਤੇ ਦੁੱਖ ਸਹਿ ਲੈਂਦੇ ਆ, ਪਰ ਆਪਣਾ ਦੁੱਖ ਕਿਸੇ ਦੇ ਨਾਲ ਸਾਂਝਾ ਨਹੀਂ ਕਰਦੇ। ਇਸੇ ਹੀ ਤਰ੍ਹਾਂ ਸਾਡੇ ਬੱਚੇ ਨੇ, ਜਿਹੜੇ ਬੱਚੇ ਵੀ ਕਈ ਵਾਰ ਕਮਜ਼ੋਰੀ ਬਣ ਜਾਂਦੇ ਨੇ। ਹੁਣ ਅਕਸਰ ਹੀ ਬਹੁਤੀਆਂ ਬੀਬੀਆਂ ਆਪਾਂ ਦੇਖਦੇ ਹਾਂ ਕਿ ਜਿਹੜੇ ਟੂਣੇ ਟੋਟਕੇ ਕਰਦੀਆਂ ਨੇ ਜਾਂ ਬਾਬਿਆਂ ਦੇ ਕੋਲ ਜਾਂਦੀਆਂ ਨੇ, ਤਾਂ ਇਹ ਜਿਹੜੇ ਬਾਬੇ ਨੇ ਇਹ ਵੀ ਕਮਜ਼ੋਰੀ ਦਾ ਹੀ ਫਾਇਦਾ ਚੁੱਕਦੇ ਆ ਨਾ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਭੈਣਾਂ ਦੀ ਕੀ ਕਮਜ਼ੋਰੀ ਆ, ਇਹਨਾਂ ਦਾ ਬੱਚਾ ਕਮਜ਼ੋਰੀ ਆ, ਫਿਰ ਉਹ ਬੱਚੇ ਨੂੰ ਹੀ ਢਾਲ ਬਣਾ ਕੇ ਵਰਤਦੇ ਨੇ। ਉਹ ਕਹਿੰਦੇ ਤੁਹਾਡੇ ਬੱਚੇ ਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਤੇਰੇ ਬੱਚੇ ਦੇ ਗ੍ਰਹਿ ਮਾੜੇ ਨੇ, ਤੇਰੇ ਬੱਚੇ ਨੂੰ ਭਵਿੱਖ ਵਿੱਚ ਆਹ ਕੁਝ ਹੋ ਸਕਦਾ ਹੈ। ਜਦੋਂ ਬੱਚੇ ਦਾ ਨਾਮ ਲੈ ਲੈ ਕੇ ਗੱਲ ਕਰਦੇ ਨੇ ਤਾਂ ਫਿਰ ਭੈਣਾਂ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦੀਆਂ ਨੇ ਕਿ ਸਾਨੂੰ ਕੋਈ ਐਸਾ ਰਸਤਾ ਦੱਸੋ ਕਿ ਸਾਡੇ ਬੱਚੇ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਨਾ ਆਵੇ। ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਜਿਸ ਵੀ ਮਨੁੱਖ ਨੂੰ ਆਪਣੇ ਦੁੱਖ ਬਾਰੇ, ਆਪਣੀ ਕਮਜ਼ੋਰੀ ਬਾਰੇ ਦੱਸ ਦਿੰਨੇ ਆ, ਉਹ ਮਨੁੱਖ ਸਾਡੀ ਜਿਹੜੀ ਕਮਜ਼ੋਰੀ ਦਾ ਫਾਇਦਾ ਜ਼ਰੂਰ ਚੁੱਕਦਾ ਹੈ। ਤਾਂ ਅੱਜ ਦੀ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਹਰ ਇੱਕ ਇਨਸਾਨ ਦੇ ਵਿੱਚ ਕਮੀਆਂ ਕਮਜ਼ੋਰੀਆਂ ਹੁੰਦੀਆਂ ਨੇ, ਪਰ ਕਦੇ ਵੀ ਆਪਣੀਆਂ ਕਮਜ਼ੋਰੀਆਂ ਬਾਰੇ ਕਿਸੇ ਨੂੰ ਨਾ ਦੱਸੋ ਤੇ ਆਪਣੀਆਂ ਕਮੀਆਂ ਨੂੰ ਕਮਜ਼ੋਰੀਆਂ ਨਾ ਬਣਨ ਦਿਓ। ਉਹਨਾਂ ਨੂੰ ਤਾਕਤ ਦੇ ਰੂਪ ਵਿੱਚ ਵਰਤੋ, ਉਹਨਾਂ ਨੂੰ ਤਾਕਤ ਬਣਾ ਲਓ, ਕਿਉਂਕਿ ਜੇਕਰ ਆਪਣੀਆਂ ਇਸੇ ਹੀ ਤਰ੍ਹਾਂ ਕਮਜ਼ੋਰੀਆਂ ਲੋਕਾਂ ਦੇ ਵਿੱਚ ਦੱਸਦੇ ਰਹੇ ਤਾਂ ਹਾਰ ਜਾਓਗੇ, ਰੋਂਦੇ ਰਹੋਗੇ, ਕਿਉਂਕਿ ਸਭ ਤੁਹਾਡੀ ਕਮਜ਼ੋਰੀ ਦਾ ਫਾਇਦਾ ਚੁੱਕਣਗੇ। ਪਰ ਜੇਕਰ ਉਸੇ ਕਮਜ਼ੋਰੀ ਨੂੰ ਤਾਕਤ ਬਣਾ ਲਿਆ ਤਾਂ ਫਿਰ ਦੁਸ਼ਮਣ ਵੀ ਪੈਰੀਂ ਡਿੱਗ ਜਾਣਗੇ। ਤਾਂ ਇਹ ਹੁਣ ਆਪਣੇ ਹੱਥ ਵੱਸ ਆ ਕਿ ਆਪਾਂ ਕੀ ਕਰਨਾ ਹੈ।
ਜਦੋਂ ਆਪਾਂ ਆਪਣੀ ਕਮਜ਼ੋਰੀ ਨੂੰ ਤਾਕਤ ਬਣਾ ਕੇ ਵਰਤਦੇ ਹਾਂ ਤਾਂ ਸਾਨੂੰ ਉਹਦਾ ਫਾਇਦਾ ਹੁੰਦਾ ਹੈ। ਤਾਂ ਬਸ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਚੀਜ਼ ਬਾਰੇ ਗੱਲ ਕੀਤੀ ਹੈ, ਉਹ ਸਾਡੇ ਅੰਦਰ ਦੀ ਕੋਈ ਵੀ ਕਮੀ ਜਾਂ ਕੋਈ ਵੀ ਕਮਜ਼ੋਰੀ ਜਿਹਦੇ ਬਾਰੇ ਆਪਾਂ ਭੁੱਲ ਕੇ ਵੀ ਕਦੇ ਕਿਸੇ ਨੂੰ ਨਹੀਂ ਦੱਸਣਾ। ਜਿਨ੍ਹਾਂ ਲੋਕਾਂ ਦੇ ਵਿੱਚ ਦੱਸਾਂਗੇ, ਓਨਾ ਹੀ ਲੋਕ ਵੱਖ-ਵੱਖ ਤਰੀਕੇ ਦੇ ਨਾਲ ਸਾਡਾ ਫਾਇਦਾ ਚੁੱਕਣਗੇ। ਪਰ ਜੇ ਉਸ ਕਮਜ਼ੋਰੀ ਨੂੰ ਅਸੀਂ ਆਪਣੇ ਤੱਕ ਸੀਮਿਤ ਰੱਖਦੇ ਹਾਂ, ਕਦੇ ਆਪਣੀ ਕਮਜ਼ੋਰੀ ਦੇ ਉੱਤੇ ਕੰਮ ਕਰਦੇ ਹਾਂ, ਉਹ ਕਮਜ਼ੋਰੀ ਨੂੰ ਆਪਣੀ ਤਾਕਤ ਬਣਾਉਂਦੇ ਹਾਂ, ਤਾਂ ਆਪਣੇ ਵਿੱਚੋਂ ਡਰ ਨੂੰ, ਉਹ ਭੈ ਨੂੰ ਕੱਢ ਦਿੰਦੇ ਹਾਂ, ਤਾਂ ਫਿਰ ਉਹੀ ਸਾਡੀ ਤਾਕਤ ਬਣ ਜਾਵੇਗਾ, ਸਾਨੂੰ ਫਾਇਦਾ ਦੇਵੇਗਾ। ਫਿਰ ਹੁਣ ਇਹ ਆਪਣੇ ਤੇ ਆ ਕਿ ਆਪਾਂ ਕੀ ਕੰਮ ਕਰਨਾ, ਕਮਜ਼ੋਰ ਬਣਨਾ ਜਾਂ ਤਾਕਤਵਰ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਈ ਤਾਂ ਫਿਰ ਇਸ ਨੂੰ ਲਾਈਕ ਕਰ ਦੇਣਾ। ਜੇ ਕੁਝ ਵੀਡੀਓ ਬਣਾਉਂਦਿਆਂ ਹੋਇਆਂ ਗਲਤ ਵਿਚਾਰ ਹੋ ਗਈ ਹੋਵੇ ਤਾਂ ਵਾਹਿਗੁਰੂ ਜੀ ਮਾਫ ਕਰ ਦੇਣਾ। ਦੇਖੋ ਜੀ, ਇਹ ਵੀਡੀਓ ਬਣਾਉਣ ਦਾ ਮਕਸਦ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ, ਕਿਸੇ ਨੂੰ ਭੜਕਾਉਣਾ ਨਹੀਂ। ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਜਦੋਂ ਆਪਾਂ ਕੁਝ ਤਜਰਬੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ, ਕੁਝ ਘਟਨਾਵਾਂ ਸਾਡੇ ਨਾਲ ਖੁਦ ਨਾਲ ਬੀਤਦੀਆਂ ਹੁੰਦੀਆਂ ਨੇ ਤੇ ਕੁਝ ਆਪਾਂ ਆਪਣੇ ਆਸ-ਪਾਸ ਦੇਖਦੇ ਹਾਂ, ਉਹਨਾਂ ਤੋਂ ਕੁਝ ਨਾ ਕੁਝ ਜਦੋਂ ਸਿੱਖਦੇ ਹਾਂ ਤਾਂ ਅੱਗੇ ਵੀ ਸਿਖਾਉਣ ਦਾ ਯਤਨ ਕਰਦੇ ਹਾਂ। ਜੇ ਅਸੀਂ ਇਹ ਗੱਲ ਸਿੱਖੀ ਆ ਤਾਂ ਸਾਡੇ ਬਾਕੀ ਭੈਣ ਭਰਾ ਵੀ ਇਹ ਗੱਲ ਨੂੰ ਸਿੱਖਣ। ਬਾਕੀ ਸਿੱਖਣਾ ਨਾ ਸਿੱਖਣਾ, ਕਿਸੇ ਗੱਲ ਨੂੰ ਮੰਨਣਾ ਨਾ ਮੰਨਣਾ, ਉਹ ਤਾਂ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਸੰਗਤ ਜੀ, ਜੇਕਰ ਵਿਚਾਰ ਕਰਦਿਆਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰਨਾ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।